ਕਿਉਂਕਿ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਕਰਨ ਗਏ।
ਅੱਜ ਅਸੀਂ ਉਹਨਾਂ ਨਾਲ ਆਪਣੇ ਦਿਲ ਦੀ ਪੀੜਾ ਸਾਂਝੀ ਕਰਕੇ ਆਏ ਹਾਂ, ਆਪਣੀਆਂ ਭਾਵਨਾਵਾਂ ਸਾਂਝੀਆਂ ਕਰਕੇ ਆਏ ਹਾਂ। ਜੋ ਕੇਸਗੜ੍ਹ ਸਾਹਿਬ ਵਿਖੇ ਜਿਸ ਤਰ੍ਹਾਂ ਮਰਜ਼ਾਦਾ ਭੰਗ ਹੋਈ ਆ, ਨਾ ਉੱਥੇ ਪੰਥ ਹਾਜ਼ਰ ਸੀ, ਨਾ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਉਹ ਸਾਰਾ ਨਾ ਕਿਸੇ ਪੰਜ ਸਿੰਘ ਸਾਹਿਬਾਨ ਨੇ ਦਸਤਾਰ ਦਿੱਤੀ, ਨਾ ਕਿਸੇ ਦਮਦਮੀ ਟਕਸਾਲ ਨੇ, All India Sikh Student Federation ਨੇ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਕਿਸੇ ਨੇ ਵੀ ਆਪਣੀ ਉੱਥੇ ਜਿਹੜੀ ਆ ਦਸਤਾਰ ਭੇਟ ਜਿਹੜੀ ਆ ਨਹੀਂ ਕੀਤੀ। ਦੂਸਰੀ ਗੱਲ ਆ, ਉਹ ਪ੍ਰੋਗਰਾਮ 10 ਵਜੇ ਦਾ ਸੀ, ਉਸ ਨੂੰ 2:45 ਵਜੇ ਹੀ ਨੇਪਰੇ ਜਿਹੜਾ ਵਾ ਚਾੜ੍ਹ ਦਿੱਤਾ ਗਿਆ ਮਹਾਰਾਜ ਦੇ ਪ੍ਰਕਾਸ਼ ਕਰਨ ਤੋਂ ਪਹਿਲਾਂ। ਸੋ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਨੇ ਮੰਦਭਾਗੀਆਂ ਵਾਪਰੀਆਂ, ਉੱਥੇ ਮਰਜ਼ਾਦਾ ਨਾਲ ਖਿਲਵਾੜ ਹੋਇਆ ਵਾ, ਮਰਜ਼ਾਦਾ ਭੰਗ ਹੋਈ ਆ। ਅਸੀਂ ਉਹੋ ਹੀ ਗੱਲਾਂ ਜਿਹੜੀਆਂ ਨੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਆਪਣੇ ਦਿਲ ਦੀਆਂ ਭਾਵਨਾਵਾਂ ਪ੍ਰਗਟ ਕਰਕੇ ਆਏ। ਇਹ ਸਿੱਖ ਪੰਥ ਨਾਲ, ਸਿੱਖ ਕੌਮ ਨਾਲ ਬਹੁਤ ਵੱਡਾ ਇੱਕ ਜਿਹੜਾ ਵਾ ਧਰੋਹ ਕਮਾਇਆ ਗਿਆ। ਪਹਿਲਾਂ ਅੰਤਰਿਮ ਕਮੇਟੀ ਨੇ ਸਿੰਘ ਸਾਹਿਬਾਨ ਦੀਆਂ ਸੇਵਾਵਾਂ ਖਤਮ ਕੀਤੀਆਂ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਜੇ ਤਾਂ ਸੇਵਾ ਮੁਕਤ ਕੀਤਾ ਗਿਆ। ਉਹਨਾਂ ਦਾ ਕਸੂਰ ਸਿਰਫ ਇਹ ਸੀ ਵੀ ਉਹਨਾਂ ਕੌਮ ਦੀਆਂ ਭਾਵਨਾ ਅਨੁਸਾਰ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਜਿਹੜੇ ਲੋਕ ਦੋਸ਼ੀ ਸਨ, ਉਹਨਾਂ ਦੇ ਵਿਰੁੱਧ ਜਿਹੜਾ ਵਾ ਕੌਮ ਦੀਆਂ ਭਾਵਨਾ ਅਨੁਸਾਰ ਫੈਸਲਾ ਸੁਣਾਇਆ। ਉਸ ਫੈਸਲੇ ਨੂੰ ਉਸ ਦਿਨ ਤੋਂ ਲੈ ਕੇ ਹੀ ਉਸ ਫੈਸਲੇ ਨੂੰ ਡਿਲੀਟ ਕਰਨ ਲਈ, ਉਹਨੂੰ ਇਨ ਬਿਨ ਲਾਗੂ ਕਰਨ ਦੀ ਬਜਾਏ ਉਸ ਫੈਸਲੇ ਨੂੰ ਤਾਰਪੀਡੋ ਕਰਨ ਲਈ ਸ਼੍ਰੋਮਣੀ ਕਮੇਟੀ, ਅਕਾਲੀ ਦਲ ਬਾਦਲ ਨੇ ਅੱਡੀ ਚੋਟੀ ਦਾ ਜਿਹੜਾ ਵਾ ਜ਼ੋਰ ਲਾਇਆ ਹੋਇਆ ਵੀ ਉਹ ਫੈਸਲਾ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵਾ ਬਦਲਿਆ ਜਾਵੇ। ਖਾਸ ਕਰਕੇ ਜਿਹੜੀ ਸਿੰਘ ਸਾਹਿਬਾਨ ਨੇ ਸੱਤ ਮੈਂਬਰੀ ਕਮੇਟੀ ਜਿਹੜੀ ਆ ਭਰਤੀ ਕਮੇਟੀ ਬਣਾਈ ਸੀ, ਉਹਦੇ ਚੋਂ ਵੀ ਧਾਮੀ ਸਾਹਿਬ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਅਸਤੀਫਾ ਦੇ ਗਏ। ਉਹਦਾ ਇੱਕੋ ਹੀ ਮਕਸਦ ਸੀ ਵੀ ਇਹ ਜਿਹੜੀ ਆ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਵਾ ਡਿਲੀਟ ਕਰਕੇ ਇਹਨੂੰ ਤਾਰਪੀਡੋ ਕਰਕੇ, ਬਾਦਲ ਕਿਆਂ ਨੂੰ ਹਾਈਲਾਈਟ ਕਰਕੇ ਜਿਹੜੀ ਉਹਨਾਂ ਭਰਤੀ ਕੀਤੀ ਆ, ਉਹੋ ਹੀ ਜਿੱਦ ਵੀ ਆਪਾਂ ਸਰਦਾਰ ਸੁਖਬੀਰ ਸਿੰਘ ਨੂੰ ਜੋ ਜਾਅਲੀ ਭਰਤੀ ਇਹਨਾਂ ਨੇ ਕੀਤੀ ਆ, ਉਹਦੇ ਰਾਹੀਂ ਸੁਖਬੀਰ ਸਿੰਘ ਬਾਦਲ ਨੂੰ ਮੁੜ ਅਕਾਲੀ ਦਲ ਦਾ ਜਿਹੜਾ ਵਾ ਪ੍ਰਧਾਨ ਜਿਹੜਾ ਵਾ ਬਣਾਇਆ ਜਾਵੇ। ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਵੀ ਤੇ ਅਕਾਲੀ ਦਲ ਬਾਦਲ ਨੂੰ, ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਪਹਿਲੀ ਗੱਲ ਆ ਵੀ 15 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੀ ਨਹੀਂ ਹੋਈਆਂ। ਹੁਣ ਕਾਹਦੀ ਸ਼੍ਰੋਮਣੀ ਕਮੇਟੀ, ਕਾਹਦੀ ਅੰਤਰਿਮ ਕਮੇਟੀ? 5 ਸਾਲਾਂ ਬਾਅਦ ਕਮੇਟੀ ਐਕਸਪਾਇਰ ਹੋ ਜਾਂਦੀ ਆ ਤੇ ਇਹ 15 ਸਾਲ ਹੋ ਗਏ ਆ। ਇਹ ਹੁਣ ਕੌਮ ਦੀਆਂ ਭਾਵਨਾਵਾਂ, ਪੰਥ ਦੀਆਂ ਭਾਵਨਾਵਾਂ, ਪੰਥ ਦੀ ਨੁਮਾਇੰਦਗੀ ਕਰਨ ਦਾ ਇਹਨਾਂ ਕੋਲ ਅਧਿਕਾਰ ਹੀ ਕੋਈ ਨਹੀਂ। ਇਹ ਜਿਸ ਤਰ੍ਹਾਂ ਇਹਨਾਂ ਸਿੰਘ ਸਾਹਿਬਾਨ ਦੇ ਜਿਹੜਾ ਵਾ ਵਿਰੋਧੀ ਫੈਸਲੇ ਲਏ ਆ, ਉਹ ਕੌਮ ਨੇ ਪਸੰਦ ਨਹੀਂ ਆ ਕੀਤੇ। ਤੇ ਜਿਹੜੇ 2 ਦਸੰਬਰ ਨੂੰ ਫੈਸਲੇ ਹੋਏ ਆ, ਉਹ ਬਾਦਲਾਂ ਨੂੰ ਪਸੰਦ ਨਹੀਂ। ਇਸ ਕਰਕੇ ਅਸੀਂ ਸਿੰਘ ਸਾਹਿਬ ਜੀ ਨੂੰ, ਪੰਜਾਂ ਸਿੰਘ ਸਾਹਿਬਾਨਾਂ ਨੂੰ ਇਹ ਬੇਨਤੀ, ਇਹ ਆਪਣੀ ਪੀੜਾ ਅੱਜ ਸਾਂਝੀ ਕਰਨ ਆਏ ਆ ਕਿ ਤੁਸੀਂ ਕੌਮ ਦੀਆਂ ਭਾਵਨਾ ਅਨੁਸਾਰ ਜੋ ਅਨੰਦਪੁਰ ਸਾਹਿਬ ਖਿਲਵਾੜ ਹੋਇਆ ਵਾ, ਮਰਯਾਦਾ ਭੰਗ ਹੋਈ ਆ, ਉਹਦਾ ਕੋਈ ਜ਼ਰੂਰ ਜਿਹੜਾ ਵਾ ਨੋਟਿਸ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਉਹਦਾ ਲੈਣਾ ਚਾਹੀਦਾ।
ਬੀਤੇ ਦਿਨ ਐਸਜੀਪੀਸੀ ਦਾ ਹੀ ਪ੍ਰਤੀਕਰਮ ਸਾਹਮਣੇ ਆਂਦਾ, ਉਹ ਕਹਿੰਦੇ ਨੇ ਕਿ ਨਿਹੰਗ ਸਿੰਘਾਂ ਵੱਲੋਂ ਚੇਤਾਵਨੀ ਦਿੱਤੀ ਗਈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੰਮ੍ਰਿਤ ਵੇਲੇ ਹੀ ਤਾਜਪੋਸ਼ੀ ਕੀਤੀ ਗਈ।
ਵੇਖੋ, ਜਿਹੜੇ ਕਹਿੰਦੇ ਆ ਵੀ ਪਹਿਲੀ ਤੇ ਗੱਲ ਆ ਵੀ ਇਹ ਚੇਤਾਵਨੀ ਦਿੱਤੀ ਕਿਉਂ ਗਈ? ਜਦੋਂ ਸਿੰਘ ਸਾਹਿਬਾਨ ਬੜਾ ਸੋਹਣਾ ਆਪਣਾ ਜਿਹੜਾ ਵਾ ਸੇਵਾ ਕੌਮ ਦੀ ਕਰ ਰਹੇ ਸੀ, ਉਹਨਾਂ ਨੂੰ ਲਾਹਿਆ ਕਿਉਂ ਗਿਆ? ਤੇ ਜਿਹੜੇ ਨਵੇਂ ਸਿੰਘ ਸਾਹਿਬਾਨ ਵੀ ਲਾਏ ਗਏ ਆ, ਉਹਨਾਂ ਦੀ ਪੁਰਾਣੀ ਤੁਸੀਂ ਵੀਡੀਓ ਵੇਖ ਲਓ ਕਿ ਕਿਵੇਂ ਉਹ ਬਾਦਲਾਂ ਦੇ ਵਿਰੁੱਧ ਆਪਣੀਆਂ ਭਾਵਨਾਵਾਂ ਕੌਮ ਦੇ ਨਾਲ ਪ੍ਰਗਟ ਕਰ ਰਹੇ ਆ, ਸੰਗਤ ਦੇ ਨਾਲ ਪ੍ਰਗਟ ਕਰ ਰਹੇ ਆ। ਸੋ ਬਾਦਲਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕੌਮ ਦੀਆਂ ਭਾਵਨਾ ਨੂੰ ਸਮਝ ਕੇ, ਕੰਧ ਤੇ ਲਿਖਿਆ ਪੜ੍ਹ ਕੇ ਆਪਣੀ ਮੁੜ ਪ੍ਰਧਾਨਗੀ ਹਾਸਲ ਕਰ ਲਈ। ਜਿੱਦ ਨਹੀਂ ਕਰਨੀ ਚਾਹੀਦੀ। ਨਵੀਂ ਲੀਡਰਸ਼ਿਪ ਨੂੰ ਜਿਹੜਾ ਵਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਕੌਮ ਇਹੋ ਚਾਹੁੰਦੀ ਆ, ਕੌਮ ਇਹ ਵੀ ਚਾਹੁੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਇਹ ਤਗੜਾ ਹੋਵੇ। ਪਰ ਸੁਖਬੀਰ ਬਾਦਲ ਦੀ ਜਿੱਦ ਆ ਕਿ ਮੈਂ ਇਹਦੀ ਅਗਵਾਈ ਨਹੀਂ ਛੱਡਣੀ, ਇਹਦੀ ਪ੍ਰਧਾਨਗੀ ਨਹੀਂ ਛੱਡਣੀ।
ਤੇ ਕੌਮ ਆਂਹਦੀ ਆ ਵੀ ਅਸੀਂ ਇਹਦੀ ਅਗਵਾਈ ਥੱਲੇ ਜਿਹੜਾ ਵਾ ਅਕਾਲੀ ਦਲ ਮਜ਼ਬੂਤ ਨਹੀਂ ਕਰਨਾ, ਅਕਾਲੀ ਦਲ ਤਕੜਾ ਨਹੀਂ ਕਰਨਾ। ਸੋ ਕੌਮ ਦੀਆਂ ਭਾਵਨਾ ਸਮਝ ਕੇ, ਭਾਵਨਾ ਕੀ ਆ ਵੀ ਚਾਰ ਇਲੈਕਸ਼ਨਾਂ ਹੋ ਗਈਆਂ ਪਿੱਛੇ, ਹਰ ਇਲੈਕਸ਼ਨ ਹਾਰਦੇ ਆ, ਜ਼ਮਾਨਤਾਂ ਜ਼ਬਤ ਹੋ ਗਈਆਂ, ਹਾਲੇ ਵੀ ਕੰਧ ਤੇ ਲਿਖਿਆ ਨਹੀਂ ਇਹ ਪੜ੍ਹਦੇ ਲੋਕ। ਸੋ ਇਹ ਜਿਹੜਾ ਬਾਦਲ ਲਾਣਾ ਵਾ, ਕੋਈ 10-12 ਬੰਦੇ ਆ, ਇਹਨਾਂ ਨੂੰ ਹੁਣ ਪਾਸੇ ਹੋ ਕੇ ਨਵੀਂ ਲੀਡਰਸ਼ਿਪ ਨੂੰ ਜਿਹੜਾ ਵਾ ਮੌਕਾ ਦੇਣਾ ਚਾਹੀਦਾ ਵਾ।
ਕੱਲ੍ਹ ਅਨੰਦਪੁਰ ਸਾਹਿਬ ਵਿਖੇ ਐਸਜੀਪੀਸੀ ਦੀ ਮੀਟਿੰਗ ਹੁੰਦੀ ਹੈ ਅੰਤਰਿਮ ਕਮੇਟੀ ਦੀ, ਉਸ ਦੇ ਵਿੱਚ ਸੁੱਚਾ ਸਿੰਘ ਲੰਗਾਹ ਜਿਹੜੇ ਕਿ ਅਗਵਾਈ ਕਰਦੇ ਨੇ, ਕਿਵੇਂ ਦੇਖਦੇ ਹੋ? ਸੰਗਤ ਕਹਿੰਦੀ ਹੈ ਕਿ ਜਿਨ੍ਹਾਂ ਦੀਆਂ ਫਿਲਮਾਂ ਬਣੀਆਂ ਹੋਣ, ਉਹ ਅੱਜ ਜਿਹੜੇ ਕਿ ਐਸਜੀਪੀਸੀ ਦੀ ਮੀਟਿੰਗ ਵਿੱਚ ਕੀ ਕਰ ਰਹੇ ਨੇ, ਜਿਨ੍ਹਾਂ ਨੂੰ ਬੈਨ ਵੀ ਕੀਤਾ ਹੋਇਆ, ਸ਼੍ਰੋਮਣੀ ਅਕਾਲੀ ਦਲ 'ਚ ਵੀ ਕੱਢਿਆ ਹੋਇਆ।
ਵੇਖੋ ਕਿੱਡੀ ਹੈਰਾਨਗੀ ਦੀ ਗੱਲ ਆ ਵੀ ਜਿਵੇਂ ਮੈਂ ਪਹਿਲਾਂ ਦੱਸਿਆ, ਤਖਤ ਕੇਸਗੜ੍ਹ ਸਾਹਿਬ ਨਾ ਪੰਥ ਹਾਜ਼ਰ ਸੀ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਹਲਕਾ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਅਮਰਜੀਤ ਸਿੰਘ ਚਾਵਲਾ, ਉਹਦੇ ਤੋਂ ਵੀ ਚੋਰੀ ਜਿਹੜਾ ਵਾ ਇਹ ਸਮਾਗਮ ਜਿਹੜਾ ਕੀਤਾ ਗਿਆ, ਉਹਨੂੰ ਵੀ ਭਰੋਸੇ 'ਚ ਨਹੀਂ ਲਿਆ, ਉਹਨੂੰ ਵੀ ਹਾਜ਼ਰ ਨਹੀਂ ਕੀਤਾ ਗਿਆ। ਇਹਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਵੀ ਉਹ ਲੋਕ ਅੱਗੇ ਲਿਆ ਰਿਹਾ ਜਿਨ੍ਹਾਂ ਨੂੰ ਕੌਮ ਪਸੰਦ ਨਹੀਂ ਕਰਦੀ, ਸੰਗਤ ਪਸੰਦ ਨਹੀਂ ਕਰਦੀ। ਸੋ ਇਹਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ?
ਕੀ ਲੱਗਦਾ ਕਿ ਸੁੱਚਾ ਸਿੰਘ ਲੰਗਾਹ ਨੂੰ ਉੱਥੇ ਬੈਠਣਾ ਨਹੀਂ ਚਾਹੀਦਾ ਸੀ?
ਨਹੀਂ, ਗੱਲ ਆ, ਪਹਿਲੀ ਤੇ ਗੱਲ ਆ ਵੀ ਜਿਹੜੀ ਮਰਯਾਦਾ ਵਾ, ਕੱਲ੍ਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੇ ਸਪਸ਼ਟ ਕੀਤਾ ਵਾ ਕਿ ਮਰਯਾਦਾ ਤੇ ਤਾਜਪੋਸ਼ੀ ਕਿਵੇਂ ਹੁੰਦੀ ਹੈ। ਉਸ ਢੰਗ ਦੇ ਨਾਲ ਤਾਜਪੋਸ਼ੀ ਹੋਣੀ ਚਾਹੀਦੀ ਆ ਕਿਸੇ ਵੀ ਸਿੰਘ ਸਾਹਿਬਾਨ ਦੀ। ਸਭ ਤੋਂ ਪਹਿਲਾਂ ਤੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੇ ਦਸਤਾਰ ਦੇਣੀ ਸੀ, ਫਿਰ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਦਸਤਾਰ ਦੇਣੀ, ਉਦੋਂ ਬਾਅਦ ਸਿੱਖ ਜਥੇਬੰਦੀਆਂ ਨੇ ਦਸਤਾਰ ਦੇਣੀ ਸੀ, ਪਰ ਕੋਈ ਵੀ ਹਾਜ਼ਰ ਨਹੀਂ, ਸਾਰਿਆਂ ਤੋਂ ਚੋਰੀ ਇਹ ਸਮਾਗਮ ਕੀਤਾ ਗਿਆ। ਇਹਦੇ ਤੇ ਕੌਮ ਨੂੰ ਬਹੁਤ ਗੁੱਸਾ ਵਾ, ਬਹੁਤ ਵੱਡਾ ਰੋਸ ਆ, ਅਜਿਹਾ ਨਹੀਂ ਸੀ ਹੋਣਾ ਚਾਹੀਦਾ।
17 ਤਰੀਕ ਨੂੰ ਅੰਤਰਿਮ ਕਮੇਟੀ ਚੰਡੀਗੜ੍ਹ ਮੀਟਿੰਗ ਹੋਣ ਜਾ ਰਹੀ ਹੈ, ਕੀ ਲੱਗਦਾ ਕਿ ਧਾਮੀ ਸਾਹਿਬ ਵਾਪਸੀ ਕਰਨਗੇ ਜਾਂ ਕੋਈ ਨਵਾਂ ਪ੍ਰਧਾਨ ਐਸਜੀਪੀਸੀ ਦਾ ਲਾਇਆ ਜਾਏਗਾ?
ਇਹ ਤੇ ਹੁਣ ਧਾਮੀ ਸਾਹਿਬ ਜਾਣਦੇ ਆ ਵੀ ਉਹਨਾਂ ਮੁੜ ਪ੍ਰਧਾਨਗੀ ਲੈਣੀ ਆ ਜਾਂ ਨਹੀਂ ਲੈਣੀ। ਮੇਰਾ ਤੇ ਖਿਆਲ ਹੈ ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਆ, ਵਿਸਫੋਟਕ ਸਥਿਤੀ ਬਣੀ ਪਈ ਆ, ਧਾਮੀ ਸਾਹਿਬ ਕਦੇ ਵੀ ਹੁਣ ਸ਼੍ਰੋਮਣੀ ਕਮੇਟੀ ਦੀ, ਖਾਸ ਕਰਕੇ ਬਾਦਲਾਂ ਦੀ ਇਹ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹਦੀ ਪ੍ਰਧਾਨਗੀ ਮੇਰਾ ਖਿਆਲ ਹੈ ਵੀ ਹੁਣ ਨਹੀਂ ਸਵੀਕਾਰ ਕਰਨਗੇ।
ਸਿੱਖ ਸੰਸਥਾਵਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਿਲਕੁਲ ਵੀ ਨਵੇਂ ਜਥੇਦਾਰ ਨੂੰ ਨਹੀਂ ਮੰਨਦੇ। ਕੀ ਲੱਗਦਾ ਜਿਹੜਾ ਇਹ ਵਿਵਾਦ ਹੈ ਕਿਵੇਂ ਹੱਲ ਹੋ ਸਕਦਾ?
ਵੇਖੋ, ਇਹ ਜਿਹੜੀ ਵੀ ਬਲੰਡਰ ਮਿਸਟੇਕ ਆ, ਬਹੁਤ ਵੱਡੀ ਜਿਹੜੀ ਆ ਮਰਯਾਦਾ ਜਿਹੜੀ ਆ ਭੰਗ ਹੋਈ ਆ, ਇਹਦੇ ਕੌਮ ਦੇ ਜਿਹੜੇ ਹਿਰਦੇ ਆ ਛਲਣੀ ਛਲਣੀ ਹੋਏ ਪਏ ਆ। ਰਾਜਨੀਤਿਕ ਗੱਲਾਂ ਵੱਖ ਨੇ, ਸਾਡੀ ਮਰਯਾਦਾ, ਸਾਡੇ ਸਿਧਾਂਤਾਂ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ। ਧੰਨਵਾਦ। ਧੰਨਵਾਦ।